ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ। ਚਾਰ ਤੁਸੀਂ ਸਾਹਮਣੇ ਦੇਖ ਸਕਦੇ, ਇੱਕ ਗਾਂ ਹਲੇ ਆਉਂਦੀ ਆ, ਇੱਕ ਆ ਵੀ ਗਾਂ ਜੇ ਹੁਣੇ ਹੀ ਆਈ ਆ। ਇਕੱਠੀਆਂ ਆਈਆਂ ਦੋਵੇਂ ਗਾਵਾਂ, ਇੱਕ ਗਾਂ ਲਾ ਲਈ ਆ ਤੇ ਇੱਕ ਅਜੇ ਲਾਉਂਦੇ ਆ। ਤੇ ਪ੍ਰਿਤਪਾਲ ਵੀਰ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਉਹ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਹੀ ਕਿਰਪਾ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ। ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਵੇਚਿਆ ਵੀਰ ਜੀ ਉਧਰ ਵਾਲਾ ਮਾਲ ਉਸੇ ਵੇਲੇ ਵੇਚਿਆ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਸਤੱਤਰ ਦਾ ਇਕਹੱਤਰ ਚੁਰਾਨਵੇਂ ਪਝੱਤਰ ਜੀ।
ਤੇ ਅੱਜ ਪੰਜ ਫਿਰ?
ਆਪਣੇ ਕੋਲ ਪੰਜ ਜੇ ਭਾਜੀ, ਚਾਰ ਸੂਈਆਂ ਵਾ ਤੇ ਇੱਕ ਗੱਭਣ ਜੀ।
ਠੀਕ ਹੈ, ਚਲੋ ਜਿਹੜੀ ਆ ਪਹਿਲੇ ਨਾ।
ਹਾਂਜੀ, ਆਹ ਹੁਣੇ ਆਇਆ ਜੇ ਮਾਲ, ਇੱਕ ਆਉਂਦੀ ਆ, ਉਹ ਆ ਹੀ ਗਈ ਉਹ ਵੀ, ਤੇ ਆਹ ਇੱਕ ਆ ਗਈ ਜੇ।
ਠੀਕ ਹੈ, ਇਕੱਠੀਆਂ ਹੀ ਆਈਆਂ ਹਨੀ,
ਆਹ ਹੁਣੇ ਲਾਈ, ਦੋਵੇਂ ਇਕੱਠੀਆਂ ਲਾਈਆਂ।
ਇੱਕ ਆਹ ਤੇ ਇੱਕ ਇਕੱਠੀਆਂ ਗੱਡੀ ਚ ਆਈਆਂ। ਚਲੋ ਇਹਨਾਂ ਤੋਰ ਹੀ ਦੋ ਪਹਿਲਾਂ, ਇਹਨਾਂ ਹੀ ਤੋਰ ਦੋ।
ਤੋਰ ਦੋ ਇਹਨੂੰ, ਤੋਰ ਦੋ। ਬੱਚਾ ਵੀ ਨਾਲੇ ਆਹ ਵੱਛੀ ਇਹਦੀ, ਆਹ ਵੱਛੀ ਆ ਉਹ ਮਗਰ ਜਿਹੜੀ ਆਉਂਦੀ।
ਇਹਦੇ ਮਗਰ ਵੱਛੀ ਹੈ, ਉਹ ਵੱਛੀ ਆਉਂਦੀ ਇਹਦਾ।
ਇਹਦੇ ਘਰ ਹਰਪੀ ਭਾਜੀ ਦਸ ਦਸ ਗਿਆਰਾਂ ਕਿਲੋ ਦੁੱਧ ਜੇ, ਚਵਾਈ ਕਰਕੇ ਕਿਲੋ ਕਿਲੋ ਨੂੰ ਲਿਆਂਦੀ ਜੇ, ਪਾਸ ਕਰਕੇ ਹੁਣੇ ਆਈਆਂ ਜੇ।
ਚਵਾਈ ਕਰਕੇ ਪਾਸ ਕਰਕੇ ਕਹਿੰਦੇ ਲਿਆਂਦੀ ਆ।
ਇੱਧਰ ਬੰਦੇ ਬੱਚਾ ਇੱਥੇ।
ਬਾਕੀ ਦੁੱਧ ਕਿਸੇ ਵੀਰ ਨੇ ਆਪ ਚਵਾਈ ਕਰਕੇ ਖੜਨਾ ਵਾ। ਦੁੱਧ ਇੱਥੇ ਪੂਰਾ ਹੋਵੇ ਤੇ ਲੈ ਜੇ, ਨਹੀਂ ਪੂਰਾ ਹੋਵੇ ਤੇ ਇੱਥੇ ਹੀ ਰਹਿਣ ਦੇ।
ਪਹਿਲਾ ਸੂਆ ਜੇ ਹਰਪੀ ਭਾਜੀ ਇਹਦਾ,
ਭਾਵੇਂ ਕੋਈ ਆ ਕੇ ਚੋਲੇ, ਭਾਵੇਂ ਕੋਈ ਵੀਡੀਓ ਕਾਲ ਤੇ ਚਵਾ ਲੇ। ਜੇ ਕੋਈ ਇੱਥੇ ਵੀ ਨਹੀਂ ਆ ਸਕਦਾ, ਵੀਡੀਓ ਕਾਲ ਤੇ ਵੀ ਨਹੀਂ ਚਵਾ ਸਕਦਾ, ਫਿਰ ਉਹ ਕਿਤੇ ਲਾਗੋਂ ਬੰਨੋਂ ਲੈ ਲੇ, ਫਿਰ ਵੀਡੀਓ ਦੇ ਪਸ਼ੂ ਨਾ ਹੀ ਲਵੇ।
ਪਹਿਲਾ ਸੂਆ ਜੇ ਇਹਦਾ। ਬਾਕੀ ਠੰਡੀ ਧੀਰੀ ਬੜੀ ਹੈ ਪਰ ਹਰਪੀ ਥਾਣ ਵੇਖੋ, ਥਾਣ ਵੇਖੋ
ਤੇ ਕਿੰਨਾ ਜੇ ਇਹਦੇ ਕੋਲ ਪੱਕਾ ਦੁੱਧ ਵੀਰ ਜੀ?
ਇਹਦੇ ਘਰ ਵੀ ਪੱਕਾ ਆਪਾਂ ਦਸ ਲੀਟਰ ਦੀ ਗਰੰਟੀ ਦਵਾਂਗੇ। ਉਹ ਤਾਂ ਗਿਆਰਾਂ ਕਹਿੰਦੇ, ਤੁਸੀਂ ਦਸ ਹੀ ਲਾਓ।
ਤੇ ਮੁੱਲ?
ਬਾਕੀ ਆਪਾਂ ਵੀਰ ਜੀ ਦੋ ਡੰਗ ਮਾਲ ਵਰਗਾ ਚਵਾ ਕੇ ਦੇਣਾ ਜੇ।
ਠੀਕ ਆ,
ਕੋਈ ਮੇਰਾ ਵੀਰ ਆਨਲਾਈਨ ਵਾਲਾ ਫੋਨ ਨਾ ਲਾਏ, ਕੋਈ ਗੁੱਸਾ ਕਰੇ, ਗਿਲਾ ਕਰੇ। ਇੱਥੇ ਸਾਈ ਪਾ ਦੇ, ਦੋ ਡੰਗ ਮਾਲ ਚਵਾ ਕੇ ਘਰੋਂ ਫਿਰ ਲਦਾਉਣਾ, ਫਿਰ ਭਾਵੇਂ ਚਾਰ ਡੰਗ ਵੀ ਚੋਲੇ ਅਗਲਾ, ਸਾਈ ਪਾ ਕੇ ਜਿੱਦਾਂ ਮਰਜ਼ੀ ਚੋਗਾ, ਖੁੱਲੀ ਚਵਾਈ ਕਰੇ, ਭਾਵੇਂ ਹਫਤਾ ਚੋਈ ਜਾਏ, ਐਦਾਂ ਮਾਲ ਨਹੀਂ ਘਲਾਉਣਾ।
ਠੀਕ ਹੈ, ਠੀਕ ਹੈ ਜੀ। ਅੱਛਾ, ਠੀਕ ਹੈ, ਠੀਕ ਆ। ਤੇ ਇਹਦਾ ਮੁੱਲ ਤੇ ਦੱਸ ਦਈਏ ਆਪਾਂ।
ਆਹ ਵੀਰ ਜੀ ਵੱਛੀ ਜੇ, ਇਹਦਾ ਮੁੱਲ ਹਰਪ੍ਰੀਤ ਭਾਜੀ ਆਪਾਂ ਕਰਦੇ ਜੇ ਬੱਤੀ ਹਜ਼ਾਰ, ਤੀਹ ਹਜ਼ਾਰ ਦੀ ਦੇ ਦਾਂਗੇ, ਪੱਕੀ ਦੇ ਦਾਂਗੇ ਤੀਹ ਹਜ਼ਾਰ ਦੀ ਹਰਪ੍ਰੀਤ ਭਾਜੀ।
ਅੱਛਾ, ਠੀਕ ਆ,
ਪਹਿਲਾ ਸੂਆ ਜੇ
ਠੀਕ ਹੈ ਜੀ। ਤੇ
ਇਹਦਾ ਵੀ, ਪਹਿਲਾ ਸੂਆ ਜੇ ਹਰਪ੍ਰੀਤ ਭਾਜੀ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਘਰ ਵੀ ਭਾਜੀ ਚੌਦਾਂ ਕਿਲੋ ਦੁੱਧ ਜੇ।
ਠੀਕ ਆ,
ਹਾਂਜੀ, ਚੌਦਾਂ ਕਿਲੋ ਜੇ। ਵੇਖੋ ਥਣ ਥੁਣ ਵਿਖਾ ਦਿਓ।
ਹੈਗਾ ਪੱਕਾ ਦੁੱਧ ਚੌਦਾਂ ਲੀਟਰ।
ਪੱਕਾ ਹਰਪ੍ਰੀਤ ਭਾਜੀ, ਹੁਣ ਚਵਾ ਕੇ ਤੇ ਵੱਛੀਆਂ ਉੱਥੇ ਕਿਲੋ ਕਿਲੋ ਡੇਢ ਡੇਢ ਕਿਲੋ ਪਾਸ ਕਰਕੇ ਤੇ ਵਛਾ ਜੇ ਇਹਦਾ।
ਇਹਦੇ ਮਗਰ ਵੱਛਾ ਜੇ? ਲਿਆ ਤੋਰੋ ਇਹਨਾਂ ਨੂੰ।
ਆਹ ਵਛਾ ਜੇ।
ਬਾਕੀ ਬੱਚੇ ਆਪਣੀ ਸਮਝਣਾ ਵੇਖ ਲਓ ਇਹਨਾਂ ਦੇ ਕਿੰਨੇ ਕਿੰਨੇ ਚਿਰ ਦੇ ਆ।
ਬੱਚਿਆਂ ਦਾ ਨਾ ਮੁੜ ਕੇ ਆਖੇ ਕੋਈ ਸਾਨੂੰ ਬੱਚਿਆਂ ਦਾ ਮਗਰ
ਬੱਚੇ ਸਾਹਮਣੇ ਦਿਖਣ ਹੀ ਦੇ ਹੁੰਦੇ ਆ। ਇਹਦੇ ਕੋਲ ਚੌਦਾਂ ਲੀਟਰ ਦੱਸਦੇ ਆ ਜਿਹੜਾ।
ਇਹ ਚੌਗੀ ਆ ਵੀ ਭਾਜੀ ਵੱਛੀ ਮੂੰਹ, ਉਹ ਚਾਰ ਦੰਦ ਕਹਿੰਦੇ, ਚੈੱਕ ਕਰਾ ਦਿੰਦੇ। ਸਿੱਧੀ ਸਾਦੀ ਬੜੀ ਵੱਛੀ ਵੇਖੋ, ਵੱਡੀ ਵੱਛੀ ਆ,
ਬਾਕੀ ਇਹ ਆ ਕਿ ਰੰਗ ਰੂਪ ਦੀ ਚੰਗੀ ਆ ਤੇ ਥਣ ਵੀ ਚੰਗਾ ਜਿਹੜਾ ਇਹਦੇ ਕੋਲ।
ਇਹ ਗਾਜਰ ਵਰਗੀ ਵੱਛੀ ਆ,
ਸਾਰੀ ਚੰਗੀ ਆ ਵੀ ਭਾਜੀ ਵੱਛੀ।
ਲਿਆ ਜਾ
ਸਿੱਧੀ ਵੱਛੀ ਆ,
ਆ ਦੇ ਸਕਦੇ ਛੇ ਦੰਦ ਆ ਜਿਹੜੀ, ਸਾਈਡ ਵਾਲੇ ਦੰਦ ਜੀ ਉਤਰਾ ਹੀ ਖਲੋਤੇ ਆ ਇਹਦੇ।
ਛਿੱਗੀ ਜੇ ਵੱਛੀ, ਛਿੱਗੀ ਜੇ।
ਸਿੱਧੀ ਵੱਛੀ ਆ। ਕੱਦ ਕਿੰਨਾ ਕਰੇਲਾ ਇਹਨਾਂ ਨੇ।
ਤੇ ਬਾਕੀ ਕੱਦ ਕਾਠ ਦੀ ਚੰਗੀ ਆ ਜਿਹੜੀ।
ਆਹੋ,
ਇਹਨੇ ਨਵਾਲਣ ਨਵੂਲਣ ਵਾਲਾ ਮਾਲ ਵਾ ਜੇ, ਚਮਕ ਚਮਕ ਐ ਪੂਰੀ ਮਾਰਨੀ ਹੁਣ। ਚਲੋ ਜੇ ਲਾਇਆ ਹੀ ਆ ਤੇ ਪਾਰਟੀ ਹੋਈ।
ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਇਹਦਾ ਹੈਪੀ ਭਾਈ ਭਾਈ ਪੰਤਾਲੀ ਕਰ ਲਈਏ, ਬਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ, ਚਾਲੀ ਹਜ਼ਾਰ ਦੀ ਦੇ ਦਾਂਗੇ ਪੂਰੇ ਦੀ ਕਰ ਦੇ ਦਾਂਗੇ।
ਹਾਂਜੀ, ਕਿੰਨਾ? ਠੀਕ ਹੈ ਜੀ,
ਚੌਦਾਂ ਕਿਲੋ ਦੁੱਧ ਨੈਟ ਤਿਆਰ ਜੀ ਹੈਪੀ ਭਾਈ।
ਤਿਆਰ ਜਿਹੜਾ ਬਿਲਕੁਲ।
ਆਹ ਬਿਲਕੁਲ ਹੈਪੀ ਭਾਜੀ ਤਾਜੀ ਸੂਈ ਜੇ, ਬਿਲਕੁਲ ਤਾਜੀ, ਬੌਲਾ ਜੇ।
ਆਹ ਠੀਕ ਹੈ।
ਆਓ ਬੱਚਾ ਨਾਲ ਉਹਦੇ ਗਿੱਲਾ ਵਿਖਾ ਦਿਓ, ਬੱਚਾ ਜੀ ਮਗਰ।
ਹਾਂ, ਅੱਛਾ ਜੀ, ਮਗਰ ਤੇ ਨਾੜੂ ਨਾਲ ਤਾਜ਼ਾ ਹੀ ਹੈ। ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਬੋਲਾ ਕਿੰਨਾ ਜੀ?
ਇਹਦੇ ਕੋਲ ਬੌਲਾ ਵੀ ਭਾਜੀ ਖਾਲੀ ਨਹੀਂ ਕੀਤੀ, ਛੇ ਹੋਊਗਾ ਸੱਤ ਹੋਊ, ਇੱਥੇ ਹੈਗਾ ਪੱਕਾ।
ਕਿੰਨਾ ਚਵਾਈ ਜਾਊਗੀ?
ਇਹ ਹੈਪੀ ਭਾਜੀ ਉਹ ਤਾਂ ਕਹਿੰਦੇ ਕੋਈ ਸੂਇਆਂ 'ਚ ਨਹੀਂ ਹੈਗੀ ਗਾਂ, ਸਾਂਭੀ ਨਹੀਂ ਗਈ ਬੰਦਿਆਂ ਨਾਲ ਕੋਲ, ਲੱਤ ਸੀ ਬਜ਼ੁਰਗ, ਉਹਦੀ ਲੱਤ ਟੁੱਟ ਗਈ ਆ ਤੇ ਉਹਦਾ ਮੁੰਡਾ ਪੱਠੇ ਪੁੱਠੇ ਪਾਉਂਦਾ ਸੀ।
ਠੀਕ ਹੈ, ਠੀਕ ਹੈ,
ਲਿੱਸੀ ਆ, ਦੂਜਾ ਸੂਆ ਵਾ। ਉਹ ਤਾਂ ਕਹਿੰਦੇ ਆਪਾਂ ਪੱਠਿਆਂ ਦੇ ਸਿਰ ਤੇ ਗਿਆਰਾਂ ਬਾਰਾਂ ਕਿਲੋ ਚੋਂਦੇ ਰਹੇ ਆ, ਹੁਣ ਵੀ ਗਿਆਰਾਂ ਬਾਰਾਂ ਕਿਲੋ ਦੇ ਦੂੰਗਾ, ਸਾਂਭੀ ਘੱਟ ਉਹਨਾਂ ਨੇ।
ਠੀਕ ਹੈ।
ਮੁੱਲ ਵੀ ਇਹਦਾ ਛੋਟਾ ਪਾਉਣਾ।
ਤੋਰੋ ਫਿਰ। ਠੀਕ ਹੈ।
ਹਾਂਜੀ,
ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤਾਂ, ਬਾਕੀ ਸਿੰਘ ਇਹਦੇ ਹੈਗੇ ਨਿੱਕੇ ਨਿੱਕੇ ਝੁੰਗੇ।
ਝੁੰਗੀ ਜੇ ਸਿੰਗਾ ਸੁੰਗਾ ਦੀ ਹੈਗੀ, ਲੇਵਾ ਲੂਆ ਬੜਾ ਵੱਡੀ ਵੱਡੀ ਬੜੀ ਪਰ ਭਾਜੀ ਗਾਂ, ਬਾਕੀ ਸਾਰੀ ਚੰਗੀ ਹੈ। ਵੇਖੋ ਸਾਰੀ ਚੰਗੀ ਹੈ ਵੀ, ਵੱਡੀ ਹੈ ਭਾਜੀ,
ਤੇ ਡੰਗਰ ਹੈ ਕਿ ਮਤਲਬ ਚੰਗਾ ਡੰਗਰ ਵਾ।
ਘੋੜੇ ਵਰਗੀ ਯਾਰ ਵੀ ਭਾਜੀ, ਕੋਈ ਰੱਸੀ ਨਹੀਂ ਪਾਉਣੀ, ਸਾਰੀ ਚੰਗੀ ਯਾਰ ਵੀ ਭਾਜੀ।
ਉਹ ਤਰ੍ਹਾਂ ਇਹ ਆ ਕਿ ਕੱਦ ਕਾਠ ਦੀ ਚੰਗੀ ਆ ਤੇ ਸੂਈ ਵੀ ਤਾਜੀ।
ਲੇਵਾ ਬਣਾਉਣਾ ਜੇ ਦੁੱਧ ਆਪਾਂ ਜਦੋਂ ਹੁਣ ਚਲੋ ਵਿਕ ਜੂਗੀ ਠੀਕ ਆ, ਅਗਲੀ ਵੀਡੀਓ 'ਚ ਐ ਸੈੱਟ ਕਰਕੇ ਵੇਚਾਂਗੇ ਗਾਂ ਪੂਰੀ।
ਤੇ ਇਹਦਾ ਮੁੱਲ
ਇਹਦਾ ਮੁੱਲ ਹਰਪੀ ਭਾਈ ਆਪਾਂ ਅਠਾਈ ਹਜ਼ਾਰ ਕਰਦੇ ਆ, ਛੱਬੀ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਹਰਪੀ ਭਾਜੀ, ਕਰ ਦਾਂਗੇ।
ਛੱਬੀ ਹਜ਼ਾਰ ਦੀ ਦੇ ਦੋਗੇ। ਹੋਰ ਕਰ ਦੋਗੇ ਮਨ?
ਕੋਈ ਫੋਨ ਲਾਵੇ ਮੇਰਾ ਵੀਰ, ਕੋਈ ਫਿਕਸ ਰੇਟ ਨਹੀਂ ਹੈਗੇ, ਸੌਦਾ ਕਰ ਲਾਂਗੇ ਜਿੱਥੇ ਖੁੱਲਾ ਹੀ ਖੁੱਲੇ ਕੰਮ ਚੱਲਣੇ ਆ।
ਠੀਕ ਹੈ, ਖੁੱਲਾ ਮਾਨਤਾਨ ਕਰ ਦੋਗੇ। ਤੇ ਠੀਕ ਆ,
ਵੀ ਹਰਪੀ ਭਾਜੀ ਸੂਈ ਜੇ, ਇਹਦੇ ਕੋਈ ਗਿਆਰਾਂ ਕਿਲੋ ਪੱਕਾ ਜੇ ਜਿਹੜਾ ਹੈਗਾ ਪੱਕਾ, ਵੱਧ ਹੀ ਹੋਊਗਾ ਪਰ ਗਿਆਰਾਂ ਕਿਲੋ ਪੱਕਾ।
ਠੀਕ ਆ।
ਆਓ ਬੱਚਾ ਜੇ ਇਹਦਾ ਪਰਲੇ ਬੰਨੇ ਬੱਚਾ,
ਤੋਰੋ ਫਿਰ ਇਹਨਾਂ ਨੂੰ। ਉਹ
ਉਹ ਸਾਹਮਣੇ ਬੱਚਾ, ਉਹ ਸਾਹਮਣੇ ਪਰੇ ਪੂਰਾ ਜਿਹਾ।
ਆਹ ਬੱਚਾ ਜਿਹੜਾ ਗਿਆਰਾਂ ਕਿੱਲੋ ਦੁੱਧ ਇਹਦੇ ਕੋਲ ਦੱਸਦੇ ਆ।
ਸੂਆ ਦੂਜਾ ਜੇ ਇਹਦਾ। ਬਾਕੀ ਠੰਡੀ ਧੀਰੀ, ਕੋਈ ਰੱਸੀ ਨਹੀਂ ਪਾਉਣੀ, ਕੋਈ ਪਹਾੜਾ ਛਾੜਾ ਕੁਝ ਨਹੀਂ ਪਾਉਣਾ।
ਠੀਕ ਹੈ ਜੀ।
ਮੁੱਲ ਮੁੱਲ ਇਹਦਾ ਹਰਪੀ ਭਾਜੀ ਪੈਂਤੀ ਕਰ ਲਈਏ, ਤੇਤੀ ਕਰ ਲਈਏ, ਅਠਾਈ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਹਰਪੀ ਭਾਜੀ ਅਠਾਈ ਹਜ਼ਾਰ ਦੀ।
ਤੇ ਇਹਦਾ ਅੱਛਾ ਅਠਾਈ ਹਜ਼ਾਰ ਦੀ ਇਹ ਵੀ ਦੇ ਦੋਗੇ,
ਗਿਆਰਾਂ ਕਿਲੋ ਪੱਕਾ ਤਿਆਰ, ਦਸ ਨਾ ਹੋਊਗਾ, ਕਰ ਦਾਂਗੇ ਹਰਪੀ ਭਾਜੀ।
ਮਾਨਤਾਨ ਵਿੱਚ ਹੋਰ ਹੋ ਜਾਊਗਾ। ਤੇ ਲਿਆਓ ਗੱਬ
ਆਹ ਗੱਭਣ ਵੱਛੀ ਹੈ ਹਰਪੀ ਭਾਜੀ, ਮੂੰਹੋਂ ਚੌਗੀ ਜੇ ਵੱਛੀ, ਪੂਰੀ ਤਿਆਰ ਹੋਣ ਦੀ ਵੱਛੀ ਜੇ ਹੱਥ
ਤੋਰ ਦੋ ਇਹਨਾਂ ਵੀ, ਇਹ ਤਿਆਰ ਹੋਣੀ ਆ ਇਹ। ਬਾਕੀ ਹੈਗੀ ਸਾਹੀਵਾਲ ਕ੍ਰੋਸ 'ਚ ਆ।
ਰਾਜੀ ਰੂਜੀ ਹਰਪੀ ਭਾਜੀ ਬੜੀ ਹੈ, ਫੁੱਲ ਵੱਛੀ ਸਾਰੀ।
ਸੂਆ ਜਿਹੜਾ ਇਹਨੇ ਪਹਿਲਾਂ ਹੀ ਸੂਣਾ ਵਾ, ਚੰਗੀ ਤਿਆਰ ਹੁੰਦੀ ਥੱਲੇ।
ਉਮੀਦ ਰੱਖਦੇ ਆ ਵੀ ਭਾਜੀ ਤੇਰਾਂ ਚੌਦਾਂ ਕਿਲੋ ਪਹਿਲਾਂ ਚਵਾਊਗੀ, ਜਿੰਨੇ ਹਿਸਾਬ ਨਾਲ ਲਿਬਾਸ ਬਣਾਉਂਦੀ ਆ ਹਰਪੀ ਭਾਜੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਇਹਦਾ ਮੁੱਲ ਆਪਾਂ ਬੱਤੀ ਹਜ਼ਾਰ ਕਰਦੇ ਆ, ਤੀਹ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਹਜ਼ਾਰ ਛੱਡਾਂਗੇ, ਉਨੱਤੀ ਹਜ਼ਾਰ ਦੀ ਦੇ ਦਾਂਗੇ ਭਾਜੀ, ਦੇ ਦਾਂਗੇ ਭਾਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਾਕੀ ਇਹੋ ਆਪਣੇ ਕੋਲ ਹਰਪੀ ਭਾਜੀ ਪੰਜ ਗਾਈਆਂ ਜੇ, ਇੱਕ ਗੱਭਣ ਜੇ, ਚਾਰ ਸੂਈਆਂ।
ਠੀਕ ਹੈ।
ਇੱਥੇ ਆਓ, ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਆਹੋ, ਕਿਉਂ ਵੀ ਭਾਈ ਫਰਕ ਤਾਂ ਸਿਰਫ ਦੋ ਚਾਰ ਘੰਟਿਆਂ ਦਾ ਪੈਂਦਾ ਵਾ, ਸੌ ਦੋ ਸੌ ਦੇ ਤੇਲ ਨਾਲ ਕੋਈ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਟਾਈਮੋ ਟਾਈਮ ਮਾਲ ਚਵਾਓ, ਸਵੇਰ ਦੀ ਛੇ ਵਜੇ ਦੀ ਚਵਾਈ, ਸ਼ਾਮੀ ਵੀ ਛੇ ਵਜੇ ਚਵਾ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਰਪ੍ਰੀਤ ਭਾਜੀ, ਬਸ ਇਹੋ ਮੇ- ਬੇਨਤੀ ਕਰਦਾ।
ਠੀਕ ਹੈ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਕੀ ਵੱਡੀ ਵੱਛੀ ਆ, ਵੇਖੋ ਹਰਪ੍ਰੀਤ ਭਾਜੀ।